ਹੁਣ ਅਸੀਂ gurudwarasahib ਤੋਂ ਅੱਗੇ ਕਿਲ੍ਹਾ ਜਿਹੜਾ ਗੁਰੂ ਤੇਗ ਬਹਾਦਰ ਜੀ ਜਦੋਂ ਆਏ ਸੀ ਉੱਥੇ ਜਾ ਰਹੇ ਹਾਂ। ਕਿਲ੍ਹੇ ਦੇ ਵਿੱਚ ਦੇਖਦੇ ਹਾਂ ਐਂਟਰੀ ਕਿੱਦਾਂ ਮਿਲਦੀ ਹੈ, ਕਿਉਂਕਿ ਬਟਾਲੀਅਨ ਦੇ ਅੰਡਰ ਹੈ ਉਹ ਹੈਗਾ ਕਿਲ੍ਹਾ। ਇੱਥੇ ਦੇ ਇਤਿਹਾਸ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਹੈ ਬਹਾਦਰਗੜ੍ਹ ਦਾ, ਬਹੁਤ ਪੁਰਾਣਾ ਤੇ ਇਹ ਸੂਰਜ ਪ੍ਰਕਾਸ਼ ਦੇ ਵਿੱਚ ਵੀ ਦਰਜ ਹੈ ਹੈਗਾ। ਇਹ ਸੀ ਕਿਲ੍ਹਾ। ਹਾਂਜੀ, ਆਪਾਂ ਦੇਖ ਰਹੇ ਹਾਂ ਸੈਫ਼ੂਦੀਨ ਨਵਾਬ ਦੀ ਸਮਾਧ, ਜਿਹੜੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਉਰੇ ਜਦੋਂ ਆਏ ਸੀ ਉਹਨਾਂ ਨੂੰ ਮਿਲੇ ਤੇ ਸਾਰੀ ਸੇਵਾ ਜਿਹੜੀ ਉਹਨਾਂ ਨੇ ਕਰਵਾਈ ਸੀ। ਇਸ ਤੋਂ ਹੁਣ ਆਪਾਂ ਆਉਣ ਦੇ ਰਸਤੇ ਦੇ ਬਾਰੇ ਦੱਸਦੇ ਹਾਂ, ਕਿਉਂਕਿ ਸਾਨੂੰ ਵੀ ਕਾਫੀ ਮੁਸ਼ਕਲ ਦੇ ਨਾਲ ਪਤਾ ਲੱਗਿਆ। ਮੈਂ ਚਾਹੁੰਦਾ ਵੀ ਸਭ ਨੂੰ ਪਤਾ ਹੋਵੇ ਵੀ, ਕਿਉਂਕਿ ਜਿੱਥੇ ਗੁਰੂ ਸਾਹਿਬ ਦੇ ਜਿੱਥੇ ਆਏ ਨੇ ਤੇ ਜਿਨ੍ਹਾਂ ਨੂੰ ਮਿਲੇ ਨੇ ਉਹਨਾਂ ਦੇ ਬਾਰੇ ਵੀ ਸਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਉਹ ਕਿਹੜੇ ਪਰਿਵਾਰ ਨੇ। ਠੀਕ ਹੈ, ਇਹ ਤੁਸੀਂ ਸਾਰਾ ਰਸਤਾ ਦੇਖੋਗੇ। ਆਪਾਂ ਜਿਹੜੀ ਇਹਨਾਂ ਦੀ ਸਮਾਧ ਹੈ ਹੈਗੀ ਕਹਿ ਦਈਏ, ਉੱਥੋਂ ਅਸੀਂ ਵਾਪਸ ਬਹਾਦਰਗੜ੍ਹ ਤੱਕ ਜਾ ਰਹੇ ਹਾਂ। ਇਹ ਬਹਾਦਰਗੜ੍ਹ ਦੇ ਨੇੜੇ ਆ ਹੈਗੀ ਬਣੀ ਹੋਈ ਸਮਾਧ। ਇੱਕ ਪਾਸੇ ਕਮਾਂਡੋ ਬਟਾਲੀਅਨ ਦਾ ਏਰੀਆ।
ਇਹ ਰੋਡ ਹੈ ਜਿਹੜੀ, ਇਹ ਸਮਸ਼ਪੁਰ ਪਿੰਡ ਹੈ ਜਿਹੜਾ ਹੈਗਾ, ਉਹਨੂੰ ਜਾਂਦੀ ਹੈ। ਵੈਸੇ ਬਹਾਦਰਗੜ੍ਹ ਤੋਂ ਬਾਗ ਦੇ ਬਿਲਕੁਲ ਨਾਲ ਮੁੜਦੀ ਹੈ, ਜਿਹੜੇ ਬਾਗ ਦੇ ਵਿੱਚ ਗੁਰੂ ਸਾਹਿਬ ਆਏ ਸੀ, ਗੁਰੂ ਤੇਗ ਬਹਾਦਰ ਜੀ।
ਸੱਜੇ ਪਾਸੇ ਸਾਰਾ ਬਾਗ ਹੈ ਹਨਾ।
ਹਾਂ, ਸੱਜੇ ਪਾਸੇ ਸਾਰਾ ਇਹ ਬਾਗ ਹੈ ਹੈਗਾ, ਜਿਹੜਾ ਉਸ ਟਾਈਮ ਗੁਰੂ ਸਾਹਿਬ ਦੇ ਟਾਈਮ ਬਾਗ ਸੀ।
ਹੁਣ ਇਹਦੇ ਵਿੱਚ ਹਨਾ ਫਲ ਐਗਰੀਕਲਚਰ ਦਾ ਉਹ ਬਣਾਤਾ ਇਹਨਾਂ ਨੇ।
ਹੂੰ
ਸਿਖਲਾਈ ਦਿੱਤੀ ਜਾਂਦੀ ਹੈ ਨਾ।
ਲਓ ਜੀ, ਅਸੀਂ ਇਹ ਮੇਨ ਬਹਾਦਰਗੜ੍ਹ ਲਵੇ ਪਹੁੰਚ ਗਏ। ਇਹ ਰੋਡ ਤੋਂ ਇਹ ਮੰਨ ਕੇ ਚੱਲੀਏ, ਦੇਖੋ ਜੀ, ਉਹ ਸਾਹਮਣੇ ਸੇਖੋਂ ਗੈਸਟ ਹਾਊਸ ਹੈ, ਅਰਬਨ ਸਟੇਟ ਗੈਸਟ ਹਾਊਸ ਹੈ, ਠੀਕ ਹੈ। ਤੇ ਨੇੜੇ ਹੈਗਾ ਫੋਰਟ ਫੋਰਟ ਇੱਕ। ਇਹ ਰੋਡ ਹੈ ਜਿਹੜੀ ਇੱਧਰਲੇ ਪਾਸੇ ਨੂੰ, ਇੱਕ ਪਾਸੇ ਨੂੰ ਤਾਂ ਜਾਂਦੀ ਹੈ ਇਹ ਚੰਡੀਗੜ੍ਹ ਵਾਲੀ ਸਾਈਡ ਨੂੰ, ਰਾਜਪੁਰੇ ਨੂੰ, ਇੱਕ ਜਾਂਦੀ ਹੈ ਪਟਿਆਲੇ ਨੂੰ। ਪਟਿਆਲਾ ਤੋਂ ਆਉਣਾ ਤਾਂ ਤਾਂ ਖੱਬੇ ਹੱਥ ਮੁੜਨਾ, ਠੀਕ ਹੈ, ਤੇ ਉਧਰੋਂ ਆਉਣਾ ਤਾਂ ਵੀ ਖੱਬੇ ਹੱਥ ਟਰਨ ਕਰਕੇ ਇਹ ਰੋਡ ਤੇ ਚਲਾਇਆ ਜਾਂਦਾ। ਇਹ ਸੈਫੂਦੀਨ ਦੀ ਸਮਾਧ ਦੇ ਉੱਪਰ ਪਹੁੰਚਦੇ ਹਾਂ, ਪਹੁੰਚਣ ਦਾ ਰਸਤਾ ਤੁਹਾਨੂੰ ਦੱਸ ਰਹੇ ਹਾਂ। ਤੇ ਮੇਨ ਰੋਡ ਦੇ ਉੱਤੇ ਇਹ ਪੰਜਾਬ ਪੁਲਿਸ ਕਮਾਂਡੋ ਕੰਪਲੈਕਸ ਹੈ, ਠੀਕ ਹੈ ਜੀ। Thank you ਜੀ।